ਕਿ ਇਹ ਇੱਕ ਬਹੁਤ ਹੀ ਜ਼ਿਆਦਾ ਖਤਰਨਾਕ ਸੱਪ ਹੈ ਜਿਹਦਾ ਨਾਮ ਹੈ ਕਾਮਨ ਕਰੇਟ। ਕਾਮਨ ਕਰੇਟ ਸੱਪ, ਜਿਸ ਤਰ੍ਹਾਂ ਆਪਾਂ ਕੋਬਰੇ ਦੀ ਗੱਲ ਨੂੰ ਸਮਝ ਲੈਂਦੇ ਹਾਂ ਕਿ ਕੋਬਰਾ ਬਹੁਤ ਖਤਰਨਾਕ ਸੱਪ ਹੁੰਦਾ ਹੈ, ਤੇ ਇਹ ਉਸ ਤੋਂ ਵੀ 5 ਗੁਣਾ ਜ਼ਿਆਦਾ ਖਤਰਨਾਕ ਕਾਮਨ ਕਰੇਟ ਨਾਂ ਦਾ ਸੱਪ ਹੈ। ਪੂਰੇ ਭਾਰਤ ਅੰਦਰ 300 ਤੋਂ ਵੱਧ ਕਿਸਮ ਦੇ ਸੱਪ ਵੱਖ-ਵੱਖ ਵਸੇਬਿਆਂ ਵਿੱਚ ਵਸਦੇ ਹਨ, ਜਿਨ੍ਹਾਂ ਵਿੱਚੋਂ 60 ਕਿਸਮ ਦੇ ਸੱਪ ਬਹੁਤ ਜ਼ਿਆਦਾ ਜ਼ਹਿਰੀਲੇ, 40 ਕਿਸਮ ਦੇ ਸੱਪ ਘੱਟ ਜ਼ਹਿਰੀਲੇ ਅਤੇ 180 ਕਿਸਮ ਦੇ ਸੱਪ ਗੈਰ ਜ਼ਹਿਰੀਲੇ ਹਨ। ਭਾਰਤ ਵਿੱਚ ਦੁਨੀਆ ਤੋਂ ਸਭ ਤੋਂ ਵੱਧ ਕਿਸਮ ਦੇ ਜ਼ਹਿਰੀਲੇ ਸੱਪ ਹਨ, ਜਿਨ੍ਹਾਂ ਵਿੱਚੋਂ common krait, cobra, Russell viper, Ara scaled viper, cobra ਅਤੇ ਕਿੰਗ ਕੋਬਰਾ ਸ਼ਾਮਲ ਹਨ। ਅੱਜ ਅਸੀਂ ਗੱਲ ਕਰਾਂਗੇ ਭਾਰਤੀ ਕਾਮਨ ਕਰੇਟ ਨਸਲ ਦੇ ਸੱਪ ਦੀ, ਜੋ ਰਾਤਾਂ ਨੂੰ ਬਿਸਤਰਿਆਂ ਵਿੱਚ ਵੜ ਕੇ ਇਨਸਾਨ ਨੂੰ ਕੱਟਦਾ ਰਹਿੰਦਾ ਹੈ। ਇਹ ਕਾਮਨ ਕਰੇਟ, ਜਿਸ ਨੂੰ ਇੰਡੀਅਨ ਕਰੇਟ ਵੀ ਕਿਹਾ ਜਾਂਦਾ ਹੈ, ਭਾਰਤ ਵਿੱਚ ਹੀ ਪਾਇਆ ਜਾਂਦਾ ਹੈ। ਇਹ ਬਹੁਤ ਹੀ ਜ਼ਹਿਰੀਲਾ ਸੱਪ ਹੈ। ਦੁਨੀਆ ਵਿੱਚ ਕਰੇਟ ਸੱਪਾਂ ਦੀਆਂ ਕੁੱਲ 12 ਕਿਸਮਾਂ ਹਨ ਅਤੇ 5 ਉਪ ਪ੍ਰਜਾਤੀਆਂ ਹਨ। ਇਹ 45 ਮਿੰਟ ਵਿੱਚ ਇਨਸਾਨ ਨੂੰ ਖਤਮ ਕਰ ਸਕਦਾ ਹੈ। ਇਹ ਸੱਪ ਆਮ ਸੱਪਾਂ ਦੇ ਮੁਕਾਬਲੇ ਸਾਈਜ਼ ਵਿੱਚ ਛੋਟੇ ਹੁੰਦੇ ਹਨ, ਯਾਨੀ ਕਿ ਸਿਰਫ 3 ਫੁੱਟ ਤੱਕ ਦੇ ਹੁੰਦੇ ਹਨ। ਇਹ ਅਕਸਰ ਕਾਲੇ ਜਾਂ ਭੂਰੇ ਰੰਗ ਵਿੱਚ ਮਿਲਦੇ ਹਨ ਤੇ ਇਹਨਾਂ ਦੇ ਮੂੰਹ ਤੋਂ 4-5 ਇੰਚ ਤੱਕ ਇਹ ਕਾਲਾ ਅਤੇ ਬਾਕੀ ਸਰੀਰ ਤੇ ਚਿੱਟੇ ਜਾਂ ਕਰੀਮ ਰੰਗ ਦੇ ਛੱਲੇ ਬਣੇ ਹੁੰਦੇ ਹਨ। ਥੱਲੇ ਤੋਂ ਇਹ ਕਰੀਮ ਰੰਗ ਵਿੱਚ ਨਜ਼ਰ ਆਉਂਦਾ ਹੈ। ਇਸ ਦੀ ਪਹਿਚਾਣ ਇਹ ਹੁੰਦੀ ਹੈ। ਇਸ ਸੱਪ ਅੰਦਰ ਨਿਊਰੋਟੌਕਸਿਨ ਜ਼ਹਿਰ ਹੁੰਦਾ ਹੈ, ਜਿਸ ਦੇ ਕੱਟਣ ਨਾਲ ਅਧਰੰਗ, ਸਾਹ ਦੀ ਅਸਫਲਤਾ ਅਤੇ ਮੌਤ ਹੋ ਸਕਦੀ ਹੈ। ਕੱਲ੍ਹ ਰਾਤ ਇਹ ਕਾਮਨ ਕਰੇਟ ਸਭ ਤੋਂ ਖਤਰਨਾਕ ਕਿਸਮ ਦਾ ਸੱਪ ਸਾਡੇ ਘਰ ਪ੍ਰਵੇਸ਼ ਕਰ ਆਇਆ। ਘਰ ਦੇ ਕਮਰਿਆਂ ਦੇ ਦਰਵਾਜ਼ਿਆਂ ਵਿੱਚ ਸੇਫਟੀ ਕਵਚ ਲੱਗੇ ਹੋਏ ਸਨ, ਇਸ ਕਰਕੇ ਇਹ ਕਮਰਿਆਂ ਦੇ ਅੰਦਰ ਤਾਂ ਨਹੀਂ ਜਾ ਸਕਿਆ, ਲੇਕਿਨ ਬਾਥਰੂਮ ਵਿੱਚ ਲੁੱਕ ਕੇ ਬੈਠ ਗਿਆ। ਅਸੀਂ ਰਾਤ ਨੂੰ ਜਦ ਬਾਥਰੂਮ ਕਰਨ ਲਈ ਉੱਠੇ ਤਾਂ ਕਰੀਬ 3:30 ਵਜੇ ਜਿਉਂ ਲਾਈਟ ਜਗਾਈ ਤਾਂ ਬਾਥਰੂਮ ਵਿੱਚ ਇਹ ਅਡੋਲ ਬੈਠਾ ਹੋਇਆ ਸੀ। ਸੋ ਦੋਸਤੋ, ਅਸੀਂ ਬੜੀ ਹੁਸ਼ਿਆਰੀ ਤੇ ਕਾਮਯਾਬੀ ਨਾਲ ਇਸ ਨੂੰ ਕਾਬੂ ਕਰ ਲਿਆ।
ਅੱਜ ਮੈਂ ਤੁਹਾਨੂੰ ਇੱਕ ਨਵੇਂ ਇਵੈਂਟ ਦੇ ਨਾਲ ਮਿਲਾਉਣ ਜਾ ਰਿਹਾ। ਇਹ ਜੋ ਮੇਰੇ ਹੱਥ ਦੇ ਵਿੱਚ ਤੁਸੀਂ ਦੇਖ ਰਹੇ ਹੋ ਸਨੇਕ, ਯਾਨੀ ਕਿ ਸੱਪ, ਜੋ ਕਰੀਬ 3:30 ਵਜੇ ਰਾਤ ਸਾਡੇ ਘਰ ਦੇ ਵਿੱਚ ਦਾਖਲ ਹੋਇਆ ਤਾਂ ਬਾਥਰੂਮ ਦੇ ਵਿੱਚ ਬੈਠ ਗਿਆ ਸੀ। ਬਾਥਰੂਮ ਦੇ ਵਿੱਚ ਜਦੋਂ ਬਾਥਰੂਮ ਕਰਨ ਉੱਠੇ ਤਾਂ ਪਤਾ ਲੱਗਿਆ ਕਿ ਬਾਥਰੂਮ ਦੇ ਵਿੱਚ ਬੈਠਾ ਹੈ ਤੇ ਅਸੀਂ ਇਹਨੂੰ ਰਾਤ ਨੂੰ ਬੜੀ ਆਸਾਨੀ ਨਾਲ ਹੀ ਕਾਬੂ ਕਰ ਲਿਆ। ਤੇ ਇਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਵਿਸ਼ੇਸ਼ ਤੌਰ ਤੇ ਜੋ ਮੈਨੂੰ YouTube ਤੋਂ ਪ੍ਰਾਪਤ ਹੋਈ ਆ, Google ਤੋਂ ਪ੍ਰਾਪਤ ਹੋਈ ਆ, ਉਹਦੇ ਬਾਰੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਇੱਕ ਬਹੁਤ ਹੀ ਜ਼ਿਆਦਾ ਖਤਰਨਾਕ ਸੱਪ ਹੈ ਜਿਹਦਾ ਨਾਂ ਹੈ ਕਾਮਨ ਕਰੇਟ। ਕਾਮਨ ਕਰੇਟ ਸੱਪ, ਜਿਸ ਤਰ੍ਹਾਂ ਆਪਾਂ ਕੋਬਰੇ ਦੀ ਗੱਲ ਨੂੰ ਸਮਝ ਲੈਂਦੇ ਹਾਂ ਕਿ ਕੋਬਰਾ ਬਹੁਤ ਖਤਰਨਾਕ ਸੱਪ ਹੁੰਦਾ, ਤੇ ਇਹ ਉਸ ਤੋਂ ਵੀ 5 ਗੁਣਾ ਜ਼ਿਆਦਾ ਖਤਰਨਾਕ ਕਾਮਨ ਕਰੇਟ ਨਾਂ ਦਾ ਸੱਪ ਹੈ, ਜਿਹੜਾ ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਇਹ ਸੱਪ ਜਿਹੜਾ ਰਾਤ ਨੂੰ ਆਪਣੇ ਸ਼ਿਕਾਰ ਵਾਸਤੇ ਨਿਕਲਦਾ, ਜਾਂ ਇਹਨੇ ਕੋਈ ਚੂਹਾ ਖਾਣਾ ਜਾਂ ਡੱਡੂ ਖਾਣਾ ਜਾਂ ਆਪਦੀ ਖੁਰਾਕ ਦੇ ਵਾਸਤੇ ਤਕਰੀਬਨ ਰਾਤ ਨੂੰ ਨਿਕਲਦਾ। ਤੇ ਇਸ ਸੱਪ ਦੀ ਆਦਤ ਹੈ ਕਿ ਇਹ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ, ਬਿਸਤਰਿਆਂ ਦੇ ਵਿੱਚ ਜਾ ਕੇ ਵੜ ਜਾਂਦਾ, ਬੈੱਡ ਤੱਕ ਪਹੁੰਚ ਜਾਂਦਾ। ਇਹ ਜਿਸ ਤਰ੍ਹਾਂ ਵੀ ਆਪਾਂ ਦੇਖਦੇ ਹਾਂ ਕਿ ਬੈੱਡ ਤੇ ਪਹੁੰਚ ਗਿਆ, ਇਹ ਜ਼ਿਆਦਾਤਰ ਆਪਣੇ ਆਪ ਨਹੀਂ ਡੰਗਦਾ ਕਿਸੇ ਨੂੰ, ਨਾ ਹੀ ਕੋਸ਼ਿਸ਼ ਕਰਦਾ ਵੀ ਇਹ ਕਿਸੇ ਦੇ ਡੰਗ ਮਾਰੇ। ਤੇ ਜਦੋਂ ਸੁੱਤਾ ਪਿਆ ਆਦਮੀ ਕੋਈ ਪਾਸਾ ਲੈਂਦਾ, ਇਹਦੇ ਉੱਤੇ ਕੋਈ ਵਜਨ ਆ ਜਾਂਦਾ, ਕੋਈ ਬਾਂਹ ਟਿਕ ਪੈਂਦੀ ਹੈ ਜਾਂ ਕੋਈ ਲੱਤ ਆ ਜਾਂਦੀ ਉੱਤੇ, ਤਾਂ ਜਦੋਂ ਇਹਦੇ ਉੱਤੇ ਭਾਰ ਪੈਂਦਾ ਤਾਂ ਉਸ ਦੇ ਮੁਤਾਬਕ ਇਹ ਡੰਗ ਮਾਰਦਾ। ਇਸ ਸੱਪ ਦੇ ਵਿੱਚ ਬਹੁਤ ਛੋਟੇ ਛੋਟੇ ਦੰਦ ਹੁੰਦੇ ਆ ਇਸ ਸੱਪ ਦੇ। ਉਹ ਜਿਹੜੇ ਦੰਦ ਜਦੋਂ ਇਹ ਬੰਦੇ ਨੂੰ ਕੱਟਦਾ ਤਾਂ ਉਹ ਇੱਕ ਜਿਸ ਤਰ੍ਹਾਂ ਕੋਈ ਮੱਛਰ ਲੜਦਾ, ਇਸ ਤਰ੍ਹਾਂ ਲੱਗਦਾ ਕਿ ਇਹ ਮੱਛਰ ਲੜਿਆ ਤੇ ਬੰਦਾ ਜਿਹੜਾ ਉਹਨੂੰ ਅਣਗੌਲਿਆ ਕਰਕੇ ਆਪਣੇ ਹੱਥ ਨਾਲ ਖਾਰਸ਼ ਕਰਕੇ ਜਾਂ ਅਣਗੌਲਿਆ ਕਰਕੇ, ਕਈ ਵਾਰ ਤਾਂ ਬੰਦੇ ਨੂੰ ਪਤਾ ਹੀ ਨਹੀਂ ਚੱਲਦਾ ਕਿ ਮੇਰੇ ਇਹ ਲੜ ਚੁੱਕਿਆ, ਤੇ ਅਣਗੌਲਿਆ ਕਰਕੇ ਪੈ ਜਾਂਦਾ ਤੇ ਲੇਕਿਨ ਘੰਟੇ ਡੇਢ 2 ਘੰਟਿਆਂ ਬਾਅਦ ਉਹਦੀ ਜਿਹੜੀ ਆ ਮੌਤ ਹੋ ਜਾਂਦੀ ਹੈ। ਇਹ ਬਹੁਤ ਹੀ ਜ਼ਿਆਦਾ ਖਤਰਨਾਕ, ਕੋਬਰੇ ਤੋਂ ਵੀ 5 ਗੁਣਾ ਵੱਧ ਖਤਰਨਾਕ ਸੱਪ ਮੰਨਿਆ ਜਾਂਦਾ। ਇਹਦੇ ਵਿੱਚ ਜਿਹੜੀ ਜ਼ਹਿਰ ਪਾਈ ਜਾਂਦੀ ਹੈ ਉਹ ਆਮ ਲੋਕਾਂ ਲਈ, ਆਮ ਬੰਦੇ ਲਈ ਬਹੁਤ ਖਤਰਨਾਕ ਹੁੰਦੀ ਆ। ਸੋ ਦੋਸਤੋ, ਸਾਡੀ ਤਾਂ ਬਚਤ ਇਸ ਕਰਕੇ ਹੋ ਗਈ, ਚਲੋ ਵਾਹਿਗੁਰੂ ਦੀ ਕਿਰਪਾ ਸੀ, ਕਿਉਂਕਿ ਮੈਂ ਆਪਣੇ ਦਰਵਾਜ਼ਿਆਂ ਦੇ ਥੱਲੇ ਸੇਫਟੀ ਕਵਚ ਲਗਾਏ ਹੋਏ ਆ, ਜੋ ਆਨਲਾਈਨ ਆਪਾਂ ਲੈ ਸਕਦੇ ਆ, ਦਰਵਾਜ਼ਿਆਂ ਦੇ ਥੱਲੇ ਲੱਗ ਜਾਂਦੇ ਆ, ਲੇਕਿਨ ਕੋਈ ਵੀ ਫਾਲਤੂ ਕੀੜਾ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਜਾਨਵਰ ਤੁਹਾਡੇ ਕਮਰੇ 'ਚ ਨਹੀਂ ਵੜ ਸਕਦਾ। ਉਹ ਗੇਟ ਦੇ ਸੇਫਟੀ ਕਵਚ ਲੱਗਣ ਦੇ ਹੋਣ ਕਰਕੇ ਇਹ ਬਾਥਰੂਮ ਦੇ ਵਿੱਚ ਹੀ ਬੈਠ ਗਿਆ। ਸੋ ਸਾਰੇ ਦੋਸਤਾਂ ਨੂੰ, ਮਿੱਤਰਾਂ ਨੂੰ, ਦਰਸ਼ਕਾਂ ਨੂੰ ਅਪੀਲ ਹੈ ਕਿ ਆਪਣੇ ਬਿਸਤਰਿਆਂ ਨੂੰ ਝਾੜ ਕੇ ਪਵੋ, ਆਪਣੇ ਬਿਸਤਰਿਆਂ ਦੇ ਵਿੱਚ, ਆਪਣੇ ਬੈੱਡ ਦੇ ਉੱਤੇ ਪੂਰੀ ਤਰ੍ਹਾਂ ਨਿਗਾਹ ਰੱਖੋ। ਬਾਹਰੋਂ ਕੋਈ ਆਉਣ ਵਾਲੀਆਂ ਚੀਜ਼ਾਂ ਜਿਹੜੀਆਂ ਛੋਟੇ ਜਾਨਵਰ, ਉਹਨਾਂ ਵਾਸਤੇ ਉਹ ਰਸਤੇ ਬੰਦ ਕਰੋ, ਸੇਫਟੀ ਕਵਚ ਲਗਾਓ ਗੇਟਾਂ ਦੇ ਥੱਲੇ, ਜਾਂ ਇਸ ਤਰ੍ਹਾਂ ਦੀ ਸੇਫਟੀ ਤੁਸੀਂ ਲੈ ਕੇ ਚੱਲੋ ਤਾਂ ਆਪਾਂ ਇਹਨਾਂ ਚੀਜ਼ਾਂ ਤੋਂ ਬਚ ਸਕਦੇ ਹਾਂ। ਇਹ ਕਾਮਨ ਕਰੇਟ ਨਾਂ ਦਾ ਸੱਪ ਬਹੁਤ ਹੀ ਜ਼ਿਆਦਾ ਖਤਰਨਾਕ, ਜੋ ਸਿਰਫ ਰਾਤ ਨੂੰ ਹੀ ਬਾਹਰ ਨਿਕਲਦਾ ਤੇ ਬਿਸਤਰਿਆਂ ਤੱਕ ਪਹੁੰਚਣ ਦੀ ਇਹ ਖਿਮਤਾ ਰੱਖਦਾ, ਇਹ ਬਿਸਤਰਿਆਂ ਤੱਕ ਪਹੁੰਚ ਸਕਦਾ। ਸੋ ਸਾਰੇ ਦਰਸ਼ਕਾਂ ਨੂੰ ਫਿਰ ਮੇਰੀ ਦੁਬਾਰਾ ਅਪੀਲ ਹੈ ਕਿ ਆਪਣੇ ਆਪਣੇ ਬਿਸਤਰੇ ਝਾੜ ਕੇ ਸੋਵੋ ਤੇ ਇਹਨਾਂ ਤੋਂ ਬਚ ਕੇ ਸੋਵੋ। ਜ਼ਿਆਦਾਤਰ ਇਹ ਬਾਰਿਸ਼ਾਂ ਦੇ ਮੌਸਮ ਦੇ ਵਿੱਚ, ਸਾਉਣ ਮਹੀਨੇ ਦੇ ਮੌਸਮ ਦੇ ਵਿੱਚ, ਭਾਦੋਂ ਦੇ ਮੌਸਮ ਦੇ ਵਿੱਚ ਇਹ ਜ਼ਿਆਦਾਤਰ ਬਾਹਰ ਨਿਕਲਦੇ ਆ। ਸੋ ਇਸ ਨੂੰ ਹੁਣ ਮੈਂ ਫੜਿਆ ਤੇ ਇਹ ਹੁਣ ਇਸ ਨੂੰ ਮਾਰਨਾ ਮੈਂ ਠੀਕ ਨਹੀਂ ਸਮਝਿਆ। ਇਹਦੀ ਇੱਕ ਮੇਨ ਨਿਸ਼ਾਨੀ ਜਿਹੜੀ ਕਾਮਨ ਕਰੇਟ ਦੀ ਮੇਨ ਨਿਸ਼ਾਨੀ ਹੈ ਕਿ ਇਹ ਜਿੰਨਾ ਲੰਬਾ ਹੋਊਗਾ, ਇਹ ਆਪਣੇ ਮੂੰਹ ਤੋਂ ਲੈ ਕੇ ਕਰੀਬ 4, 5, 6 ਇੰਚ ਤੱਕ ਇਹ ਜਿਹੜਾ ਹੈਗਾ ਬਿਲਕੁਲ ਕਾਲਾ ਹੁੰਦਾ ਔਰ ਉਸ ਤੋਂ ਬਾਅਦ ਪਿੱਛੇ ਇਹਦੇ ਵਾਈਟ ਰੰਗ ਦੇ ਛੱਲੇ ਪੈਣੇ ਸ਼ੁਰੂ ਹੋ ਜਾਂਦੇ ਆ ਤੇ ਥੱਲਿਓਂ ਇਹ ਪੀਲੇ ਰੰਗ ਦਾ ਮਹਿਸੂਸ ਹੁੰਦਾ। ਇਹਦੇ ਪੀਲੇ ਰੰਗ ਦੀ ਥੱਲੇ ਵਾਲੀ ਜਿਹੜੀ ਚਮੜੀ ਆ ਪੀਲੀ ਹੁੰਦੀ ਹੈ ਤੇ ਜਿਹੜਾ ਉੱਪਰ ਬਾਡੀ ਦੇ ਉੱਤੇ ਇਹਦੇ ਸਾਰੇ ਕਰੀਮ ਰੰਗ ਦੇ ਛੱਲੇ ਬਣੇ ਹੁੰਦੇ ਆ। ਤੇ ਸਿਰੀ ਤੋਂ ਲੈ ਕੇ ਕਰੀਬ 2-3 ਇੰਚ, 4 ਇੰਚ, ਜਿਵੇਂ ਸੱਪ ਦਾ ਸਾਈਜ਼ ਹੋਵੇ ਉਹਦੇ ਮੁਤਾਬਕ ਇਹ ਪਲੇਨ ਹੁੰਦਾ ਤੇ ਕਾਲਾ ਹੁੰਦਾ। ਕਾਲਾ ਮੀਨਸ ਲਾਈਟ ਡਾਰਕ ਬਰਾਊਨ, ਇਸ ਤਰ੍ਹਾਂ ਦਾ ਵੀ ਇਹ ਹੁੰਦਾ। ਸੋ ਦੋਸਤੋ, ਬਚੋ ਇਹਨਾਂ ਚੀਜ਼ਾਂ ਤੋਂ ਤੇ ਆਪਣੇ ਆਪ ਨੂੰ ਸੇਫ ਰੱਖੋ। ਇਸ ਦੇ ਨਾਲ ਹੀ ਇਸ ਨੂੰ ਕਾਬੂ ਕਰਕੇ ਜਦੋਂ ਸੋਸ਼ਲ ਮੀਡੀਆ ਤੇ ਇਸ ਦੀ ਇੱਕ ਰੀਲ ਬਣਾ ਕੇ ਪਾਈ ਗਈ ਤਾਂ ਮੇਰੇ ਬਹੁਤ ਹੀ ਚਾਹੁਣ ਵਾਲੇ, ਪਿਆਰ ਕਰਨ ਵਾਲੇ ਮੇਰੇ ਦੋਸਤਾਂ ਮਿੱਤਰਾਂ ਦੇ, ਜੋ ਦੇਸ਼ ਵਿਦੇਸ਼ ਵਿੱਚ ਬੈਠੇ ਹਨ, ਮੇਰੇ ਨਾਲ ਦੇ ਪਿੰਡਾਂ ਦੇ ਵਿੱਚ ਬੈਠੇ ਹਨ, ਮੇਰੀ ਚਿੰਤਾ ਕਰਦਿਆਂ ਉਹਨਾਂ ਦੇ ਬਹੁਤ ਫੋਨ ਆਉਣੇ ਸ਼ੁਰੂ ਹੋ ਗਏ। ਸੋ ਦੋਸਤੋ, ਅੱਜ ਦੇ ਇਸ ਇਵੈਂਟ ਦੀ ਵੀਡੀਓ ਦੇਖ ਕੇ ਮੇਰੇ ਬਹੁਤ ਸਾਰੇ ਪਿਆਰ ਕਰਨ ਵਾਲੇ ਦੋਸਤਾਂ ਮਿੱਤਰਾਂ ਦੇ ਫੋਨ ਵੀ ਆਏ, ਜਿਨ੍ਹਾਂ ਨੇ ਮੈਨੂੰ ਸੁਚੇਤ ਕਰਦਿਆਂ ਮੇਰੀ ਚਿੰਤਾ ਵੀ ਪ੍ਰਗਟ ਕੀਤੀ। ਸੋ ਸਾਥੀਓ, ਤੁਹਾਡੀਆਂ ਦੁਆਵਾਂ ਤੇ ਪਿਆਰ ਦੇ ਸਦਕਾ ਹੀ ਚੱਲਦੇ ਆ ਰਹੇ ਹਾਂ। ਸਭ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। ਸਾਰਿਆਂ ਨੂੰ ਆਪਣਾ ਆਪਣਾ ਖਿਆਲ ਰੱਖਣ ਲਈ ਮੈਂ ਵੀ ਅਪੀਲ ਕਰਦਾ। ਸੋ ਪਿਆਰੇ ਦਰਸ਼ਕੋ, ਤੁਸੀਂ ਦੇਖ ਰਹੇ ਹੋ PB04 Channel ਤੇ ਮੈਂ ਸ਼ਾਮ ਲਾਲ ਚਾਵਲਾ।
ਦਬਦੀ ਨੀ ਲੋਰ।
ਫਰੀਦਕੋਟ ਜ਼ਿਲ੍ਹੇ 'ਚ ਨੰਬਰ 1 ਤੇ ਵਧੀਆ ਕੁਆਲਿਟੀ, ਸਾਫ਼ ਸੁਥਰਾ ਵਾਤਾਵਰਨ, ਨਵੀਂ ਬਿਲਡਿੰਗ, ਨਵਾਂ ਫਰਨੀਚਰ, ਚਮ ਚਮ ਕਰਦੀਆਂ ਫਰਸ਼ਾਂ ਤੇ ਆਗਿਆਕਾਰੀ ਸਟਾਫ, ਰਹਿਣ ਲਈ ਸਾਫ਼ ਸੁਥਰੇ ਕਮਰੇ, ਵਿਆਹ ਸ਼ਾਦੀਆਂ ਤੇ ਕਿਟੀ ਪਾਰਟੀਆਂ ਲਈ ਸੁੰਦਰ ਹਾਲ। ਕੀਮਤ ਵਿੱਚ ਸਭ ਤੋਂ ਸਸਤਾ ਹਮੇਸ਼ਾ ਯਾਦ ਰੱਖੋ, Hotel Dev Heaven, Hotel Dev Heaven, Hotel Dev Heaven, Bathinda Road, ਸਾਹਮਣੇ ਨਵੀਂ ਦਾਣਾ ਮੰਡੀ, ਕੋਟਕਪੂਰਾ। ਹਰ ਤਰ੍ਹਾਂ ਦੇ ਪ੍ਰੋਗਰਾਮਾਂ ਦੀ ਬੁਕਿੰਗ ਲਈ ਸੰਪਰਕ ਕਰੋ 98778 80365, 98778 80365, 98778 80365। ਫਰੀਦਕੋਟ ਜ਼ਿਲ੍ਹੇ 'ਚ ਨੰਬਰ 1 ਤੇ ਵਧੀਆ ਕੁਆਲਿਟੀ, ਸਾਫ਼ ਸੁਥਰਾ ਵਾਤਾਵਰਨ, ਨਵੀਂ ਬਿਲਡਿੰਗ, ਨਵਾਂ ਫਰਨੀਚਰ, ਚਮ ਚਮ ਕਰਦੀਆਂ ਫਰਸ਼ਾਂ ਤੇ ਆਗਿਆਕਾਰੀ ਸਟਾਫ, ਰਹਿਣ ਲਈ ਸਾਫ਼ ਸੁਥਰੇ ਕਮਰੇ, ਵਿਆਹ ਸ਼ਾਦੀਆਂ ਤੇ ਕਿਟੀ ਪਾਰਟੀਆਂ ਲਈ ਸੁੰਦਰ ਹਾਲ। ਕੀਮਤ ਵਿੱਚ ਸਭ ਤੋਂ ਸਸਤਾ ਹਮੇਸ਼ਾ ਯਾਦ ਰੱਖੋ, Hotel Dev Heaven, Hotel Dev Heaven, Hotel Dev Heaven, Bathinda Road, ਸਾਹਮਣੇ ਨਵੀਂ ਦਾਣਾ ਮੰਡੀ, ਕੋਟਕਪੂਰਾ। ਹਰ ਤਰ੍ਹਾਂ ਦੇ ਪ੍ਰੋਗਰਾਮਾਂ ਦੀ ਬੁਕਿੰਗ ਲਈ ਸੰਪਰਕ ਕਰੋ 98778 80365, 98778 80365, 98778 80365।
ਖੁਸ਼ ਬੜੇ ਮੇਰੇ ਸਾਰੇ ਵੱਡੇ ਵੀਰ ਅੱਜ ਦਬਦੀ ਨੀ ਲੋਰ ਵਿੱਚ ਆ ਮੰਡੀਰ ਅੱਜ ਦਬਦੀ ਨੀ ਲੋਰ ਵਿੱਚ ਆ ਮੰਡੀਰ ਅੱਜ ਦਬਦੀ ਨੀ।